ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ 7:15 ਦਾ। ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ ਬਣਾ ਕੇ। ਪਿਆਜ਼, ਸ਼ਿਮਲਾ ਮਿਰਚ, ਟਮਾਟਰ ਅੱਧ ਭੁੰਨੇ ਕਰਕੇ ਵਿੱਚ ਮੈਂ ਪਨੀਰ ਪਾ ਲਿਆ। ਇਹ ਮੇਰਾ ਬ੍ਰੇਕਫਾਸਟ ਹੈ। ਇਸ ਤੋਂ ਬਾਅਦ ਮੈਂ ਪੀਊਂਗੀ ਚਾਹ ਦਾ ਕੱਪ, ਫਿੱਕੀ ਚਾਹ। ਕਈ ਭੈਣਾਂ ਇਹ ਪੁੱਛਦੇ ਨੇ ਵੀ ਤੁਸੀਂ ਕੀ ਖਾਧਾ weight loss time, ਤੁਸੀਂ ਕੀ ਖਾਧਾ? ਦੇਖੋ ਜੀ, ਮੈਂ ਸਿੰਪਲ ਫੂਡ ਘਰ ਦਾ ਖਾਧਾ ਬਸ। ਮੈਂ ਕਣਕ ਨਹੀਂ ਖਾਧੀ ਹੈਗੀ, ਹੈ ਨਾ। ਆਇਲ ਫ੍ਰੀ ਫੂਡ ਖਾਧਾ। ਜੇ ਆਪਾਂ ਸਬਜ਼ੀ ਸੁਬਜ਼ੀ ਬਣਾਉਣੇ, ਬਿਨਾਂ ਤੇਲ ਤੋਂ ਬਣਾਉਂਦੀ ਹੁੰਦੀ ਸੀ ਮੈਂ। ਆਇਲ ਫ੍ਰੀ ਫੂਡ ਖਾਧਾ, ਕਣਕ ਨਹੀਂ ਖਾਧੀ, ਕੋਈ ਵੀ ਬਾਹਰਲਾ ਜੰਕ ਨਹੀਂ ਖਾਧਾ, ਫਰਾਈਡ ਨਹੀਂ ਖਾਧਾ, ਸਿੰਪਲ ਘਰ ਦਾ ਖਾਣਾ ਖਾਧਾ, ਸਬਜ਼ੀਆਂ ਖਾਧੀਆਂ ਨੇ, ਬਾਜਰੇ ਦੀ ਰੋਟੀ ਖਾਧੀ ਹੈ, ਚਣਿਆਂ ਦੇ ਆਟੇ ਦੀ, ਜਵਾਰ ਦੇ ਆਟੇ ਦੀ ਰੋਟੀ ਖਾਧੀ ਹੈ, ਸੂਪ ਪੀਤਾ ਹੈ, ਫਰੂਟ, ਸਬਜ਼ੀਆਂ, ਬਸ ਇਹ ਸਭ ਕੁਛ ਮੈਂ ਖਾ ਕੇ weight loss ਕਰਿਆ। ਕੋਈ ਇਹੋ ਜਿਹੀ ਕੋਈ ਜਾਦੂਈ ਚੀਜ਼ ਨਹੀਂ ਮੈਂ ਖਾਧੀ ਹੈਗੀ ਜਿਹਦੇ ਨਾਲ ਮੇਰਾ weight loss ਹੋ ਗਿਆ। ਘਰ ਦਾ ਸਿੰਪਲ ਇਹੀ ਖਾਣਾ ਮੈਂ ਖਾਂਦੀ ਸੀ ਬਸ, ਹੈ ਨਾ। ਮਿੱਠਾ ਤਾਂ ਮੂੰਹ 'ਤੇ ਵੀ ਨਹੀਂ ਧਰਿਆ ਹੈਗਾ, ਇੱਕ ਤੇਲ ਦਾ ਤੁਪਕਾ ਵੀ ਨਹੀਂ ਮੈਂ ਖਾਣੇ 'ਚ ਪਾਇਆ ਸੀ ਡੇਢ ਮਹੀਨਾ। ਆਹ ਸਿੰਪਲ ਜਿਹਾ ਖਾਣਾ ਖਾ ਕੇ ਮੈਂ weight loss ਕਰਿਆ ਸੀਗਾ ਔਰ ਉਹ ਨਿਊਟ੍ਰੀਸ਼ਨ ਦਿੰਦੇ ਨਾਲ ਉਹ ਲਿਆ ਸੀ ਬਸ। ਅਤੇ ਹੁਣ ਵੀ ਮੈਂ ਉਹ ਖਾਣਾ ਉਹੀ ਖਾਂਦੀ ਹਾਂ, ਘਰ ਦਾ ਖਾਣਾ ਜੋ ਆਪਣੇ ਦਾਲ ਸਬਜ਼ੀਆਂ ਬਣਦੀਆਂ ਨੇ। ਰੋਟੀ ਮੈਂ ਕਣਕ ਦੀ ਖਾਂਦੀ ਹਾਂ, ਹੈ ਨਾ। ਚੌਲ ਆਲੂ ਅਵੋਇਡ ਕਰਦੀ, ਮੀਨਸ ਘੱਟ ਖਾਂਦੀ ਹਾਂ, ਜਿੱਦੇ ਬਣਦੇ ਨੇ ਥੋੜ੍ਹੇ ਜਿਹੇ ਖਾਂਦੀ ਹਾਂ, ਅਸੀਂ ਬਣਾਉਣੇ ਚਾਵਲ ਘੱਟ ਆ। ਬਸ ਸਵੇਰੇ ਹੁੰਦਾ ਮੇਰਾ ਪ੍ਰੋਟੀਨ ਰਿਚ ਬ੍ਰੇਕਫਾਸਟ। ਇਹ ਕੋਸ਼ਿਸ਼ ਹੁੰਦਾ ਸਵੇਰੇ ਬ੍ਰੇਕਫਾਸਟ ਅੱਛਾ ਹੋਵੇ, ਪ੍ਰੋਟੀਨ ਹੋਵੇ, ਹੈ ਨਾ ਵਿੱਚ, ਔਰ ਟੇਸਟੀ ਬਹੁਤ ਲੱਗਦਾ। ਕਿਚਨ ਦਾ ਕੰਮ ਫਿਨਿਸ਼ ਕਰਕੇ, ਯਾਨੀ ਕਿ ਖਾਣਾ ਨਹੀਂ ਹਾਲੇ ਬਣਾਇਆ ਸੀ, ਉਸ ਤੋਂ ਪਹਿਲਾਂ ਜਿੰਨਾ ਟਾਈਮ ਸੀ ਮੇਰੇ ਕੋਲ, ਮੈਂ ਸੋਚਿਆ ਪੁਦੀਨਾ ਤੋੜ ਲਿਆਵਾਂ। ਪੁਦੀਨਾ ਬਹੁਤ ਸੋਹਣਾ ਹੋਇਆ ਪਿਆ। ਮੈਂ ਕਿਹਾ ਚਲੋ ਇਹਦਾ ਪਾਊਡਰ ਵੀ ਮੈਂ ਬਣਾ ਕੇ ਰੱਖ ਲਾਂ, ਹੈ ਨਾ, ਕਿਸੇ ਨੂੰ ਦਿੱਤਾ ਵੀ ਜਾਂਦਾ ਅਤੇ ਊਂ ਵੀ ਮੈਂ ਵੀ ਬਹੁਤ ਯੂਜ਼ ਕਰਦੀ ਹਾਂ ਪਾਊਡਰ। ਜਿਵੇਂ ਬੂੰਦੀ ਪਾਉਣੀ ਆ, ਰਾਇਤਾ ਪਾਉਣਾ, ਉਹਦੇ ਵੀ ਥੋੜ੍ਹਾ ਜਿਹਾ ਪਾ ਲੈਂਦੀ ਹਾਂ। ਬਹੁਤ ਅੱਛਾ ਫਲੇਵਰ ਆਉਂਦਾ, ਦੇਖਣ 'ਚ ਵੀ ਗਰੀਨ ਕਲਰ ਦਾ ਬਹੁਤ ਸੋਹਣਾ ਲੱਗਦਾ ਔਰ ਕਿਸੇ ਨਾ ਕਿਸੇ ਰੈਸਪੀ 'ਚ ਆਪਾਂ ਯੂਜ਼ ਕਰ ਸਕਦੇ ਹਾਂ। ਆਪਾਂ ਸੈਂਡਵਿਚ ਬਣਾਉਣੇ, ਥੋੜ੍ਹਾ ਜਿਹਾ ਚੁਟਕੀ ਕੁ ਉਹਦੇ ਵਿੱਚ ਹੀ ਪਾ ਸਕਦੇ ਹਾਂ ਨਾ। ਐਜ਼ ਅ ਹਰਬਸ ਇਹ ਬਹੁਤ ਅੱਛਾ ਫਲੇਵਰ ਆਉਂਦਾ ਇਹਦਾ, ਪੁਦੀਨੇ ਦਾ। ਅੱਜ ਮੈਂ ਥੋੜ੍ਹਾ ਜਿਹਾ ਤੋੜ ਕੇ ਹੋਰ ਸੁਕਾ ਲਿਆ। ਹੁਣ ਮੈਂ ਕਿਹਾ ਚਲੋ ਖਾਣੇ ਵਿੱਚ ਹਾਲੇ ਟਾਈਮ ਪਿਆ ਅਤੇ ਬੈਠੀ ਵੀ ਕੀ ਕਰਨਾ, ਡਸਟਿੰਗ ਕਰ ਲਾਂ। ਸਿਰਫ ਆਪਦੇ ਰੂਮ ਦੀ ਹੀ ਡਸਟਿੰਗ ਕਰ ਰਹੀ ਹਾਂ, ਬਾਕੀ ਹੋਰ ਰੂਮਸ ਦੀ ਨਹੀਂ ਕਰੂੰਗੀ, ਸਿਰਫ ਆਪਦੇ ਰੂਮ ਦੀ ਕਰੂੰਗੀ, ਕਿਉਂਕਿ ਜਿਹੜਾ ਏਰੀਆ ਆਪਾਂ ਯੂਜ਼ ਕਰਦੇ ਹਾਂ ਉੱਥੇ ਜ਼ਿਆਦਾ ਡਸਟ ਆਉਂਦੀ ਹੈ ਨਾ, ਜ਼ਿਆਦਾ ਉੱਥੇ ਖਿਲਾਰਾ ਪੈਂਦਾ। ਇੱਕ ਡੋਰ ਬਾਹਰ ਹੋਣ ਕਰਕੇ ਬਹੁਤ ਜ਼ਿਆਦਾ ਡਸਟ ਆਉਂਦੀ। ਥੋੜ੍ਹਾ ਜਿਹਾ ਅਸੀਂ ਸਵੇਰੇ ਸ਼ਾਮ ਖੋਲ੍ਹ ਲੈਂਦੇ ਹਾਂ। ਸਵੇਰੇ ਤਾਂ ਘੱਟ ਖੋਲ੍ਹਦੇ ਹਾਂ ਕਿਉਂਕਿ ਧੁੱਪ ਆ ਜਾਂਦੀ ਇੱਧਰ, ਅਤੇ ਸ਼ਾਮ ਨੂੰ ਖੋਲ੍ਹ ਲੈਂਦੇ ਹੁੰਦੇ ਹਾਂ। ਬਹੁਤ ਜ਼ਿਆਦਾ ਡਸਟ ਆਉਂਦੀ ਆ। ਡਸਟ ਵੀ ਇੰਨੀ ਬਰੀਕ ਡਸਟ ਹੈ ਨਾ, ਐਂ ਲੱਗਦਾ ਵੀ ਜਿੰਨੀ ਸਫਾਈ ਕਰ ਲਓ ਆਹ ਮੌਸਮ ਵੀ ਤਾਂ ਉਨੀ ਥੋੜ੍ਹੀ। ਸਰਦੀਆਂ ਵਿੱਚ ਐਂ ਲੱਗਦਾ ਹੁੰਦਾ ਠੰਡ ਆ, ਕੰਮ ਨਹੀਂ ਹੁੰਦਾ ਹੈਗਾ। ਵੈਸੇ ਡਸਟਿੰਗ ਸਰਦੀਆਂ ਵਿੱਚ ਘੱਟ ਹੁੰਦੀ ਹੈ ਨਾ, ਚਾਹੇ ਹਫ਼ਤੇ ਤੁਸੀਂ ਇੱਕ ਦਿਨ ਕਰ ਦਿਓ, ਉਹ ਵੀ ਐਂ ਲੱਗਦਾ ਬਹੁਤ ਹੈ। ਅਤੇ ਗਰਮੀਆਂ ਵਿੱਚ ਤਾਂ ਡੇਲੀ ਦਾ ਹੀ ਕੰਮ ਆ ਇਹ, ਕੀ ਕਰੀਏ। ਕੁਛ ਜਿੱਥੇ ਆਪਾਂ ਬੈਠਦੇ ਹਾਂ ਦਿਨੇ, ਰੂਮ ਯੂਜ਼ ਕਰਦੇ ਹਾਂ, ਨਿੱਕੀਆਂ ਮੋਟੀਆਂ ਚੀਜ਼ਾਂ ਆਪਣੇ ਸਿਰਹਾਣੇ ਪਈਆਂ ਰਹਿੰਦੀਆਂ ਨੇ। ਅਤੇ ਜਿਵੇਂ ਮੈਂ ਵੀ ਇੱਕ ਬੁੱਕ ਰੀਡ ਕਰਨੀ ਸ਼ੁਰੂ ਕੀਤੀ ਹੈ, ਉਹ ਮੇਰੇ ਕੋਲ ਬੁੱਕ ਹੁੰਦੀ ਹੈ। ਕੁਛ ਮੈਂ ਆਮਲਾ ਕੈਂਡੀ ਖਾਂਦੀ ਹਾਂ, ਉਹ ਹੁੰਦੀ ਹੈ ਮੇਰੇ ਕੋਲ। ਅਤੇ ਕੋਈ ਮੇਰੀ ਮਾਈਗ੍ਰੇਨ ਦਵਾਈ, ਚਲੋ ਤਾਂ ਮੈਂ ਅੰਦਰ ਡਰੋਅ 'ਚ ਰੱਖਦੀ ਦਵਾਈਆਂ, ਤਾਂ ਹੁਣ ਮੈਂ ਲੈਣੀਆਂ ਘੱਟ ਕਰਤੀਆਂ, ਬਹੁਤ ਜ਼ਿਆਦਾ ਬੰਦ ਹੀ ਨੇ ਮੇਰੀਆਂ ਦਵਾਈਆਂ, ਆਲਮੋਸਟ ਸਾਰੀਆਂ ਬੰਦ ਨੇ ਮੇਰੀਆਂ ਦਵਾਈਆਂ। ਅਤੇ ਬਸ ਆਪਦੇ ਰੂਮ ਦੀ ਡਸਟਿੰਗ ਕਰੂੰ, ਇਸ ਤੋਂ ਬਾਅਦ ਨਹੀਂ ਕਰੂੰਗੀ।
ਇਹ ਜਿਹੜੀ ਵਿੰਡੋ ਆ, ਵੈਸੇ ਤਾਂ ਪ੍ਰੋਪਰਲੀ ਡੀਪ ਕਲੀਨਿੰਗ ਵਿੰਡੋ ਦੀ ਹੈਲਪਰ ਕਰਦੀ ਹੁੰਦੀ ਆ, ਪਰ ਜਿਸ ਦਿਨ ਮੈਂ ਡਸਟਿੰਗ ਕਰਾਂ, ਥੋੜ੍ਹੇ ਕਰਟਨ ਸਾਈਡ 'ਤੇ ਕਰਕੇ ਜਿਹੜਾ ਨੀਚੇ ਦਾ ਵਿੰਡੋ ਦਾ ਬੇਸ ਹੈ ਨਾ, ਉੱਥੇ ਡਸਟ ਰੁਕ ਜਾਂਦੀ ਹੈ। ਫਿਰ ਉਹ ਪਰਦਿਆਂ ਨਾਲ ਲੱਗੀ ਜਾਂਦੀ ਹੈ, ਪੱਖਾ ਚੱਲਦਾ, ਇੱਧਰ ਉੱਧਰ ਜਾਲੇ ਜਿਹੇ ਬਣ ਜਾਂਦੇ ਨੇ ਉਹਦੇ। ਇਸ ਕਰਕੇ ਮੈਂ ਉਹ ਡਸਟ ਮੈਂ ਸਾਫ਼ ਹੀ ਕਰਦੀ ਹੁੰਦੀ ਹਾਂ ਇੰਨੀ ਕੁ। ਚਲੋ ਮੈਂ ਡਸਟ ਨੀਚੋਂ ਚੱਕ ਦਿੰਦੀ ਕੱਪੜੇ ਨਾਲ, ਫਿਰ ਇਕੱਠੀ ਨਹੀਂ ਹੁੰਦੀ ਹੈਗੀ ਇੱਥੇ। ਬਾਕੀ ਪ੍ਰੋਪਰ ਵਿੰਡੋ ਹੈਲਪਰ ਜਿਸ ਦਿਨ ਵਿੰਡੋ ਸਾਫ਼ ਕਰਦੀ ਹੈ, ਉਹ ਹੀ ਕਰਦੀ ਹੈ। ਡੋਰਸ ਵੀ ਕੋਸ਼ਿਸ਼ ਹੁੰਦੀ ਹੈ ਕਿ ਪ੍ਰੋਪਰ ਡਸਟਿੰਗ ਕਰਦੀ ਹੈ ਨਾ, ਨਾਲ ਦੀ ਨਾਲ ਜਿਹੜੀ ਚੀਜ਼ ਸਾਫ਼ ਹੋਈ ਚੱਲੇ ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਜਿਹੜੀ ਚੀਜ਼ ਰਹਿ ਜੇ ਫਿਰ ਉਹ ਆਪਾਂ ਨੂੰ ਬਹੁਤ ਜ਼ਿਆਦਾ ਗੰਦੀ ਲੱਗਣ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਆਪਾਂ ਨੂੰ ਨਾ ਉਹ ਬਹੁਤ ਜ਼ਿਆਦਾ ਬੁਰੀ ਲੱਗਦੀ, ਉਹ 'ਤੇ ਕਿੰਨੀ ਜ਼ਿਆਦਾ ਮਿੱਟੀ ਧੂਲ ਜਮ੍ਹਾਂ ਹੋ ਜਾਂਦੀ ਆ। ਸੋ ਡੋਰਸ 'ਤੇ ਮੈਂ ਸੁੱਕਾ ਕੱਪੜਾ ਨਾਲ ਦੀ ਨਾਲ ਮਾਰ ਦਿੰਦੀ ਹਾਂ। ਕਦੇ ਕਦੇ ਮੈਨੂੰ ਲੱਗੇ ਵੀ ਦਾਗ ਵਗੈਰਾ ਹੈਗੇ ਨੇ ਕੋਈ, ਫਿਰ ਥੋੜ੍ਹਾ ਜਿਹਾ ਗਿੱਲਾ ਮਾਰ ਦਿੰਦੀ ਹਾਂ, ਅਤੇ ਨਹੀਂ ਤਾਂ ਜਿਹੜਾ ਮੇਰੇ ਕੋਲ ਹੱਥ 'ਚ ਸੁੱਕਾ ਕੱਪੜਾ ਹੁੰਦਾ, ਉਹ ਵੀ ਸਲਾਬੇ ਵਾਂਗੂ ਹੀ ਹੋ ਜਾਂਦਾ ਹੁੰਦਾ, ਅਤੇ ਫਿਰ ਉਹ ਮੈਂ ਇਕੱਲਾ ਉਹੀ ਮਾਰ ਦਿੰਦੀ ਕੱਪੜਾ। ਬਸ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਇੱਕ ਚੀਜ਼ ਜਿੱਥੇ ਆਪਣੀ ਨਿਗਾਹ ਪਵੇ ਨਾ, ਸਾਫ਼ ਆਪਾਂ ਨੂੰ ਦਿਖੇ। ਕਈ ਭੈਣਾਂ ਨੂੰ ਆਇਆ ਮੈਂ ਸਿਰਫ ਡਾਈਟਿੰਗ ਟਾਈਪ ਹੀ, ਡਾਈਟ ਪਲਾਨ ਵਾਂਗੂ ਹੀ ਫੋਲੋ ਕਰਦੀ ਹਾਂ। ਨਹੀਂ, ਮੈਂ ਸਭ ਕੁਛ ਖਾਂਦੀ ਹਾਂ, ਸਭ ਕੁਛ ਮੈਂ ਇੰਜੋਏ ਕਰਦੀ ਹਾਂ। ਦੇਖੋ, ਜਿਵੇਂ ਇਹਦੇ ਵਿੱਚ ਪਏ ਨੇ ਮੇਰੇ ਫੇਵਰੇਟ ਚੋਕਲੇਟ ਵਾਲੇ ਬਿਸਕਿਟ, ਇਹ ਵੀ ਮੈਂ ਖਾਂਦੀ ਹਾਂ, ਠੀਕ ਹੈ। ਆਹ ਵਾਲੇ ਕੁਕੀਜ਼ ਨੇ, ਇਹ ਵੀ ਮੈਂ ਆਪਦੇ ਕੋਲ ਇੱਥੇ ਹੀ ਰੱਖਦੀ ਹੁੰਦੀ ਹਾਂ। ਇੱਕ ਰਹਿ ਗਿਆ, ਚਾਰ ਪੰਜ ਇਕੱਠੇ ਰੱਖ ਲੈਂਦੀ, ਇੱਕ ਰੋਜ਼ ਖਾਂਦੀ ਹਾਂ, ਕਈ ਵਾਰ ਮੈਂ ਦੋ ਵੀ ਖਾ ਲੈਂਦੀ। ਮੇਰੇ ਫੇਵਰੇਟ ਨੇ ਹੈ ਨਾ ਚਾਕਲੇਟ ਕੁਕੀਜ਼, ਚਾਕਲੇਟ ਕਰੀਮ ਵਾਲੇ ਚਾਕਲੇਟ। ਆਮਲਾ ਕੈਂਡੀ ਆ ਜੋ ਮੈਂ ਡੇਲੀ ਖਾਂਦੀ ਖਾਂਦੀ। ਇਹਦੇ ਵੀ ਥੋੜ੍ਹੀ ਜਿਹੜੀ ਡਾਰਕ ਆ ਨਾ, ਉਹ ਪੁਰਾਣੀ ਆ ਉਨੀ ਕੁ ਨੀਚੇ ਪਈ। ਅਤੇ ਸਵੇਰੇ ਮੈਂ ਦੋ ਅੰਜੀਰਾ ਖਾਂਦੀ ਹਾਂ। ਮੈਂ ਸਭ ਕੁਛ ਖਾਂਦੀ ਹਾਂ। ਚਾਕਲੇਟ ਵਾਲੇ ਬਿਸਕਿਟ ਮੈਂ ਆਪਣੇ ਬੈੱਡ ਕੋਲ ਹੀ ਰੱਖਦੀ ਹੁੰਦੀ ਹਾਂ। ਦੇਖੋ, ਦੋ ਮੈਂ ਰੋਜ਼ ਖਾਣੇ ਹੀ ਖਾਣੇ। ਇਹ ਨਹੀਂ ਹੈਗਾ ਕਿ ਮੈਂ ਕੁਛ ਲਾਈਫ ਦਾ ਕੁਛ ਮਿਸ ਕਰ ਰਹੀ ਹਾਂ ਪਾਰਟ weight lose ਕਰਕੇ ਜਾਂ weight maintain ਕਰਨ ਦੇ ਚੱਕਰ ਵਿੱਚ ਮੈਂ ਕੁਛ ਖਾ ਨਹੀਂ ਰਹੀ। ਨਹੀਂ, ਅਸੀਂ ਬਾਹਰ ਅੰਦਰ ਜਾਂਦੇ ਹਾਂ, ਚਾਟ ਪਾਪੜੀ, ਟਿੱਕੀ, ਛੋਲੇ ਭਟੂਰੇ, ਜੋ ਸਾਡਾ ਦਿਲ ਕਰਦਾ ਖਾਂਦੇ ਹਾਂ, ਠੀਕ ਹੈ ਨਾ। ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਮਰੂ ਮਰੂ ਜਾਂ ਨਹੀਂ ਕਰਦੇ ਵੀ ਹਾਏ weight ਵਧਜੂ। ਨਹੀਂ, ਹੁਣ ਮੈਂ ਬਿਲਕੁਲ ਫਿਕਰ ਨਹੀਂ ਕਰਦੀ, ਕਿਉਂਕਿ ਮੈਨੂੰ ਪਤਾ ਜੇ ਮੇਰਾ weight ਥੋੜ੍ਹਾ ਬਹੁਤਾ ਵੱਧਦਾ ਵੀ ਤਾਂ ਮੈਂ ਉਹਨੂੰ ਮੇਨਟੇਨ ਕਰ ਸਕਦੀ ਹਾਂ। ਆਪ ਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜੇ ਤੁਹਾਡਾ weight ਵੱਧ ਰਿਹਾ ਤਾਂ ਉਹਨੂੰ ਮੇਨਟੇਨ ਕਿਵੇਂ ਕਰੀਏ, ਘਟਾਈਏ ਕਿਵੇਂ, ਨੌਲੇਜ ਹੋਣੀ ਚਾਹੀਦੀ। ਇਹ ਨਹੀਂ ਹੈਗਾ ਕਿ ਕੁਛ ਖਾਓ ਨਾ। ਮੈਂ ਸਭ ਕੁਛ ਖਾਂਦੀ ਹਾਂ, ਸਭ ਕੁਛ ਇੰਜੋਏ ਕਰਦੀ ਹਾਂ। ਸਗੋਂ ਪਹਿਲਾਂ ਮੈਂ ਕੁਛ ਖਾ ਨਹੀਂ ਸਕਦੀ ਸੀ, ਮੈਨੂੰ ਐਂ ਸੀ ਮੇਰਾ weight ਇੰਨਾ ਹਾਈ, ਮੇਰੇ ਤਾਂ ਨਾ ਲੰਘਣਾ ਨਹੀਂ, ਮੈਂ ਕਿਵੇਂ ਖਾਵਾਂ, ਇਹ ਚੀਜ਼ ਟੈਨਸ਼ਨ ਹੁੰਦੀ ਸੀ। ਹੁਣ ਮੈਨੂੰ ਟੈਨਸ਼ਨ ਨਹੀਂ ਹੈਗੀ ਖਾਣ ਦੀ, ਹੁਣ ਮੈਂ ਸਭ ਕੁਛ ਖਾਂਦੀ ਹਾਂ, ਸਭ ਕੁਛ ਇੰਜੋਏ ਕਰਦੀ ਹਾਂ। ਪਰ ਕਈ ਭੈਣਾਂ ਨੂੰ ਸਟਿਲ ਆਏਂ ਵੀ ਮੈਂ ਕੁਛ ਖਾਂਦੀ ਨਹੀਂ, ਮੈਂ ਉਹੀ ਡਾਈਟ ਪਲਾਨ ਫੋਲੋ ਕਰਦੀ ਹਾਂ। ਨਹੀਂ, ਬਿਲਕੁਲ ਨਹੀਂ, ਸਭ ਕੁਛ ਖਾਂਦੀ ਹਾਂ। ਘਰੇ ਮੈਂ ਕੋਈ ਮਿੱਠੀ ਚੀਜ਼ ਆਉਂਦੀ ਖਾਂਦੀ ਹਾਂ, ਪਰ ਥੋੜ੍ਹੀ ਖਾਂਦੀ ਹਾਂ, ਪੋਰਸ਼ਨ ਕੰਟਰੋਲ ਕਰਕੇ ਖਾਂਦੀ ਹਾਂ। ਇਹ ਨਹੀਂ ਕਿ ਆਈ ਆ ਖੁੱਲ੍ਹੀ ਖਾ ਲਓ ਜੀ, ਹੁਣ ਮੇਰਾ ਪੇਟ ਘੱਟ ਗਿਆ। ਨਹੀਂ, ਖਾਂਦੇ ਸਭ ਕੁਛ ਆ, ਪਰ ਥੋੜ੍ਹਾ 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 ਥੋੜ੍ਹਾ। ਟਾਈਮ ਹੋ ਰਿਹਾ 3:45 ਦਾ। ਮੈਨੂੰ ਨਾ ਐਂ ਲੱਗਿਆ ਜਿਵੇਂ ਬਾਹਰ ਭੱਜ ਜਾਵੇ, ਅੰਦਰ ਮਨ ਜਿਹਾ ਨਹੀਂ ਅੱਕਿਆ ਹੁੰਦਾ ਬੈਠਿਆਂ ਦਾ। ਫਿਰ ਮੈਂ ਬਾਹਰ ਆ ਕੇ ਕਿਚਨ ਦੇ ਟਾਵਲ ਤੋਂ ਸੁੱਕਣੇ ਪਾਏ ਪਏ ਤਾਰ 'ਤੇ, ਕਿਚਨ ਵਾਲੇ ਟਾਵਲ, ਭਾਂਡੇ ਸਾਫ਼ ਕਰਨ ਵਾਲੇ ਟਾਵਲ ਉਹ ਧੋਤੇ ਨੇ ਅਤੇ ਪਲਾਂਟਸ ਨੂੰ ਪਾਣੀ ਦੇ ਤਾ। ਅੱਗੇ ਵਾਲੇ ਨੂੰ, ਪਿੱਛੇ ਵਾਲੇ ਨੂੰ ਹਜੇ ਉਹ ਪਿੱਛੇ ਪਏ ਨੇ ਇੱਧਰ ਮੇਰੇ ਪਲਾਂਟਸ, ਉਹਨਾਂ ਨੂੰ ਹਜੇ ਧੁੱਪ ਸੀ ਉਹਨਾਂ ਉੱਪਰ। ਮੈਂ ਕਿਹਾ ਚਲੋ ਠਹਿਰ ਕੇ ਦਊਂਗੀ ਉਹਨਾਂ ਨੂੰ ਪਾਣੀ। ਅਤੇ ਹਵਾ ਚੱਲ ਰਹੀ ਸੀ ਬਾਹਰ, ਮੌਸਮ ਵਧੀਆ ਸੀਗਾ, ਹਵਾ ਚੱਲ ਰਹੀ ਠੰਡੀ। ਮੈਂ ਚਲੋ ਬਾਹਰ ਸੈਰ ਕਰ ਲਈ, ਕਿਉਂਕਿ ਸ਼ਾਮ ਨੂੰ ਐਂ ਹੁੰਦਾ ਵੀ ਬਾਹਰ ਭੱਜ ਵੀ ਅੰਦਰ ਨਾ ਰੁਕੀ। ਬੱਚਿਆਂ ਨੂੰ ਹੁੰਦਾ, ਛੋਟਿਆਂ ਨੂੰ, ਸਾਨੂੰ ਸ਼ਾਮ ਨੂੰ ਬਾਹਰ ਲੈ ਜਾਓ। ਮੈਨੂੰ ਵੀ ਹੋ ਰਿਹਾ ਸੀ ਵੀ ਅੰਦਰ ਬੰਦੂਆ ਜਿਹੇ ਹੋਏ ਬੈਠੇ, ਸਵੇਰ ਦੇ ਬਾਹਰ ਨਿਕਲੀਏ। ਮੈਂ ਕਿਹਾ ਚਲੋ ਕਿਚਨ ਵਾਲੇ ਟਾਵਲ ਧੋ ਲੈਂਦੀ, ਫਿਰ ਮੈਂ ਧੋਤੇ।
ਹੁਣ ਸ਼ਾਮ ਨੂੰ ਨਾ ਹੈਲਪਰ ਨੇ ਆਉਣਾ ਸੀ, ਮੈਂ ਉਹਦੀ ਵੇਟ ਕਰ ਰਹੀ ਸੀ ਕਿ ਆਊਗੀ, ਚਲੋ ਕੁਛ ਨਾ ਕੁਛ ਕੰਮ ਮੈਂ ਅੱਜ ਉਹ ਤੋਂ ਕੁਛ ਹੋਰ ਕਰਵਾਉਂਗੀ। ਅਤੇ ਉਹਦੀ ਵੇਟ ਕਰੀ ਗਈ, ਕਰੀ ਗਈ, ਆਈ ਨਹੀਂ, 5 ਵੱਜ ਗਏ, 4, 4:30 ਦੇ ਵਿੱਚ ਆ ਜਾਂਦੀ ਹੁੰਦੀ ਆ। ਮੈਂ ਫਿਰ ਉਹਨੂੰ ਫੋਨ ਵੀ ਨਹੀਂ ਕਰਿਆ, ਮੈਂ ਚਲੋ ਕੋਈ ਕੰਮ ਹੋ ਜਾਂਦਾ। ਵੈਸੇ ਮੈਂ ਉਹ ਪਤਾ ਸੀ ਮੈਨੂੰ ਥੋੜ੍ਹਾ ਜਿਹਾ ਵੀ ਉਹ ਬਿਮਾਰ ਚੱਲ ਰਹੀ ਹੈ, ਅਤੇ ਮੈਂ ਆਪ ਹੀ ਲੱਗ ਗਈ ਫਿਰ ਸਫਾਈ ਕਰਨ। ਜਿਹੜਾ ਕਰੋਕਰੀ ਵਾਲਾ ਯੂਨਿਟ ਹੈ ਨਾ, ਇਹਦੇ ਉੱਪਰ ਡਸਟ ਪੈ ਜਾਂਦੀ ਹੈ। ਦੀਵਾਲੀ ਵੇਲੇ ਮੈਂ ਸਾਫ਼ ਕਰਿਆ ਸੀ, ਹੁਣ ਤਾਂ ਘੱਟ ਹੁੰਦੀ ਕਿਉਂਕਿ ਅੱਗੇ ਕਰਟਨਸ ਹੁੰਦੇ ਨੇ, ਇੰਨੀ ਜ਼ਿਆਦਾ ਡਸਟ ਅੰਦਰ ਜਾਂਦੀ ਨਹੀਂ, ਪਰ ਫਿਰ ਵੀ ਦੀਵਾਲੀ ਵੇਲੇ ਤਾਂ ਸਾਫ਼ ਕਰਿਆ ਹੋਇਆ ਅਤੇ ਹੁਣ ਕਰ ਰਹੀ ਹਾਂ। ਵਿੱਚ ਜੀ ਦੀਵਾਲੀ ਤੋਂ ਪਹਿਲਾਂ ਇੱਕ ਵਾਰ ਫੇਰ ਕਰ ਦੂੰਗੀ 2-3 ਮਹੀਨਿਆਂ ਬਾਅਦ। ਮੈਂ ਹੁਣ ਪੱਖਾ ਚਲਾਇਆ ਕਰਾਂਗੀ ਨਾ, ਫਿਰ ਪੱਖੇ ਨਾਲ ਨਾ ਸਾਰੀ ਡਸਟ ਨੀਚੇ ਆਇਆ ਕਰੂਗੀ, ਤਾਂ ਕਰਕੇ ਮੈਂ ਕਿਹਾ ਇੱਕ ਵਾਰ ਸਾਫ਼ ਕਰਦਾਂ। ਫਿਰ ਚਲੋ 2 ਮਹੀਨੇ ਲੰਘ ਜਾਣਗੇ, ਫਿਰ ਮੈਂ ਉਸ ਤੋਂ ਬਾਅਦ ਦੁਬਾਰੇ ਫੇਰ ਕਰ ਦੂੰਗੀ। ਮੈਂ ਇੱਕ ਲੱਕੜ ਦਾ ਖੁਰਚਣਾ ਵੀ ਲੈ ਕੇ ਆਈ ਸੀਗੀ ਵੀ ਚਲੋ ਜੇ ਡਸਟਰ ਨਾਲ ਕਿਤੇ ਪਿੱਛੇ ਤੱਕ ਹੱਥ ਨਹੀਂ ਜਾਊਗਾ ਤਾਂ ਖੁਰਚਣੇ ਨਾਲ ਕੱਪੜਾ ਪਿੱਛੇ ਤੱਕ ਮਾਰ ਦਾਂਗੇ, ਪਰ ਪਿੱਛੇ ਤੱਕ ਆਰਾਮ ਨਾਲ ਹੱਥ ਚਲਿਆ ਗਿਆ ਘੋੜੀ ਉੱਪਰ ਤਾਂ। ਆਹ ਦੇਖੋ, ਇੱਦਾਂ ਹੀ ਡਸਟ ਪਈ ਸੀ, ਇੱਕ ਸਾਈਡ ਤੋਂ ਮੈਂ ਸਾਫ਼ ਕਰਤਾ, ਜਿਹੜੀ ਸਾਈਡ ਸਾਫ਼ ਨਹੀਂ ਕਰਿਆ ਇੰਨੀ ਡਸਟ ਸੀ, ਦੇਖਣ ਨੂੰ ਲੱਗਦੀ ਨਹੀਂ, ਪਰ ਜਦੋਂ ਆਹ ਦੇਖੋ ਮੈਂ ਹੱਥ ਲਗਾ ਰਹੀ ਹਾਂ ਤਾਂ ਕਿੰਨੀ ਡਸਟ ਹੈ। ਉੱਪਰ ਇਹ ਵਾਇਰਸ ਵੀ ਨੇ ਅਤੇ ਧਿਆਨ ਨਾਲ ਵੀ ਸਾਫ਼ ਕਰਨਾ ਪੈਂਦਾ। ਵੈਸੇ ਤਾਂ ਵਾਇਰਸ ਇਹ ਕਵਰ ਕਰੀਆਂ ਹੋਈਆਂ ਨੇ, ਪਲਾਸਟਿਕ ਦੀ ਪਾਈਪ ਨਾਲ ਕਵਰ ਨੇ, ਪਰ ਫਿਰ ਵੀ ਬਹੁਤ ਧਿਆਨ ਨਾਲ ਸਾਫ਼ ਕਰਨਾ ਪੈਂਦਾ। ਅਤੇ ਘੋੜੀ ਤਾਂ ਲੱਗੀ ਹੋਈ ਸੀ ਉੱਪਰੋਂ, ਮੈਂ ਕਰੋਕਰੀ ਵਾਲੀ ਯੂਨਿਟ 'ਤੇ ਸਾਫ਼ ਕਰਤਾ। ਫਿਰ ਮੈਨੂੰ ਅੱਗੇ ਵੀ ਕੰਮ ਹੋਰ ਵੀ ਦਿਮਾਗ 'ਚ ਆ ਗਿਆ ਵੀ ਚਲੋ ਹੁਣ ਘੋੜੀ ਤਾਂ ਮੈਂ ਅੰਦਰ ਲੈ ਕੇ ਆਈ ਹਾਂ, ਪੱਖਾ ਵੀ ਸਾਫ਼ ਕਰਦਾ ਹੈ ਨਾ। ਕੋਈ ਗੱਲ ਇਹ ਜੋ ਇੱਕ ਕੰਮ ਕਰਨਾ ਹੁੰਦਾ ਫਿਰ ਕਈ ਕੰਮ ਬਣ ਜਾਂਦੇ ਹੈਗੇ। ਕੋਈ ਕਹਿੰਦਾ ਹੁੰਦਾ ਨਾ ਇੱਕ ਇੱਕ ਤੀਰ ਸੇ ਦੋ ਨਿਸ਼ਾਨੇ, ਮੈਂ ਤਿੰਨ ਨਿਸ਼ਾਨੇ ਲਾਏ ਅੱਜ ਇੱਕ ਤੀਰ ਤੋਂ। ਨਾਲ ਤਾਂ ਕਰੋਕਰੀ ਵਾਲੀ ਯੂਨਿਟ ਸਾਫ਼ ਹੋ ਗਿਆ, ਉੱਪਰ ਘੋੜੀ ਅੰਦਰ ਕਰੀ, ਪੱਖਾ ਵੀ ਸਾਫ਼ ਹੋ ਗਿਆ ਅਤੇ ਏਸੀ ਦੇ ਉੱਪਰ ਵੀ ਮੈਂ ਕੱਪੜਾ ਮਾਰਤਾ ਸੀਗਾ। ਫਿਰ ਮੈਂ ਕਿਹਾ ਪੱਖਾ ਵੀ ਇਹਦਾ ਡੀਪ ਕਲੀਨ ਕਰਦਾ, ਕਿਉਂਕਿ ਸਟੈਪ ਉੱਪਰ ਚੜ੍ਹ ਕੇ ਨਾ ਪੱਖੇ 'ਤੇ ਅੱਛੀ ਤਰ੍ਹਾਂ ਹੱਥ ਨਹੀਂ ਆਉਂਦੇ, ਕਿਉਂਕਿ ਸਟੈਪ ਨੀਵਾਂ ਰਹਿ ਜਾਂਦੇ। ਇੱਥੇ ਕਿਹੜਾ ਬੈੱਡ, ਬੈੱਡਰੂਮ ਵੀ ਤਾਂ ਬੈੱਡ ਦੇ ਉੱਪਰ ਰੱਖਿਆ ਜਾਂਦਾ ਸਟੈਪ। ਫਿਰ ਕਈ ਰੂਮਸ 'ਚ ਆਏਂ ਆ ਵੀ ਘੋੜੀ ਨਾਲ ਸਾਫ਼ ਕਰਨੇ ਪੈਂਦੇ ਨੇ ਫੈਨਸ। ਅੱਛੀ ਤਰ੍ਹਾਂ ਪਹਿਲਾਂ ਮੈਂ ਗਿੱਲਾ ਕੱਪੜਾ ਮਾਰੂੰ, ਫਿਰ ਮੈਂ ਸੁੱਕਾ ਮਾਰੂੰਗੀ ਤਾਂ ਕਿ ਪਾਣੀ ਦੇ ਦਾਗ ਨਾ ਦਿਖਣ। ਹੁਣ ਤਾਂ ਪੱਖੇ ਵੀ ਜਲਦੀ ਸਾਫ਼ ਕਰਨੇ ਪਿਆ ਕਰਨਗੇ ਅਤੇ ਗੰਦੇ ਵੀ ਜਲਦੀ ਹੋ ਜਾਂਦੇ, ਕਿਉਂਕਿ ਹੁਣ ਪੱਖੇ ਦਾ ਮੌਸਮ ਆ ਗਿਆ, ਟਾਈਮ ਆ ਗਿਆ ਪੱਖਿਆਂ ਦਾ। ਗੰਦੀ ਤਾਂ ਕੋਈ ਵੀ ਚੀਜ਼ ਨਾ ਅੱਖਾਂ ਨੂੰ ਸੱਚੀ ਬੁਰੀ ਲੱਗਦੀ ਆ। ਕਈ ਵਾਰ ਵੈਸੇ ਹੀ ਬੈਠੇ ਬੈਠੇ ਨਿਗ੍ਹਾ ਚੱਲ ਜੇ ਨਾ, ਐਂ ਲੱਗਦਾ ਵੀ ਹਾਂ ਆਹ ਚੀਜ਼ ਮੇਰੇ ਤੋਂ ਛੁੱਟ ਗਈ, ਇੱਥੇ ਮੈਂ ਕੱਪੜਾ ਮਾਰਨਾ ਭੁੱਲ ਗਈ ਜਾਂ ਮੇਰੇ ਦਿਮਾਗ 'ਚੋਂ ਨਿਕਲ ਗਿਆ ਨਾ। ਬੈਠੇ ਦੀ ਨਿਗ੍ਹਾ ਚੱਲ ਜਾਂਦੀ ਆ, ਆਪਾਂ ਕੰਮ ਕਰਦੇ ਕਦੀ ਚੀਜ਼ ਜ਼ਰੂਰ ਦਿਮਾਗ 'ਚੋਂ ਰਹਿ ਜਾਂਦੀ ਆ। ਕਈ ਵਾਰ ਵੈਸੇ ਬੈਠੇ ਬੈਠੇ ਵੀ ਆਪਣੀ ਨਿਗ੍ਹਾ ਪੈ ਜਾਂਦੀ ਆ। ਫੈਨ ਅੱਛੀ ਤਰ੍ਹਾਂ ਮੈਂ ਚਮਕਾ ਤਾ, ਪਹਿਲਾਂ ਗਿੱਲਾ ਕੱਪੜਾ ਫਿਰ ਸੁੱਕਾ ਕੱਪੜਾ, ਤਾਂ ਕਿ ਪਾਣੀ ਦਾ ਕੋਈ ਦਾਗ ਵੀ ਨਾ ਰਵੇ। ਅਤੇ ਹੁਣ ਮੈਂ ਆ ਗਈ ਸੀ ਲੌਬੀ ਵਿੱਚ, ਲੌਬੀ ਵਾਲੇ ਪੱਖੇ ਵੀ ਮੈਂ ਕਿਹਾ ਸਾਫ਼ ਕਰਦਾਂ। ਬਸ ਐਂ ਕਰਦੇ ਕਰਦੇ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਮੈਂ ਅੱਗੇ ਵਧੀ ਗਈ ਹੈ ਨਾ। ਫਿਰ ਜੋ ਆਪਾਂ ਕੰਮ ਕਰਨ ਲੱਗ ਜਾਂਦੇ ਨਾ, ਦਿਲ ਕਰਦਾ ਕੰਮ ਕਰਨ ਨੂੰ। ਅਤੇ ਮੈਂ ਬੇਟੇ ਦੇ ਰੂਮ ਵਾਲਾ ਪੱਖਾ ਵੀ ਸਾਫ਼ ਕਰ ਰਹੀ ਸੀ। ਹਰ ਇੱਕ ਚੀਜ਼ ਦੀ ਵੀਡੀਓ ਬਣਾਉਣੀ ਵੀ ਆਪ ਨੂੰ ਔਖੀ ਹੋ ਜਾਂਦੀ ਆ, ਕਿਉਂਕਿ ਬੇਟੇ ਦੇ ਰੂਮ 'ਚ ਡਬਲ ਬੈੱਡ ਨਹੀਂ, ਸਿੰਗਲ ਬੈੱਡ ਆ। ਉਹ ਤਾਂ ਬੈੱਡ ਉੱਪਰ ਸਟੈਪ ਲੱਗ ਜਾਂਦਾ, ਪਰ ਬੈੱਡ ਖਿੱਚਣਾ ਪੈਂਦਾ ਸੀ। ਮੈਂ ਕਿਹਾ ਚਲੋ ਹੁਣ ਘੋੜੀ ਹੈਗੀ ਆ, ਮੈਂ ਘੋੜੀ ਨਾਲ ਹੀ ਸਾਫ਼ ਕਰ ਆਉਂਦੀ ਹਾਂ। ਫਿਰ ਲੌਬੀ ਵਾਲੇ ਫੈਨਸ ਵੀ ਸਾਫ਼ ਕਰ ਦਿੰਦੀ ਹਾਂ।
ਦਵਿੰਦਰ ਬੈਠੇ ਸੀ, ਉਹਨਾਂ ਦੀ ਨਿਗਾਹ ਮੇਰੇ ਵੱਲ ਸੀ, ਉਹਨਾਂ ਨੂੰ ਐਂ ਡਰ ਰਹਿੰਦਾ ਵੀ ਹੁਣ ਇਹ ਘੋੜੀ ਨਾਲ ਪੰਗੇ ਲੈ ਰਹੀ ਵੀ ਇਹ ਗਿਰੂਗੀ ਗਿਰੂਗੀ। ਮੈਂ ਕਿਹਾ ਨਹੀਂ, ਦੇਖੋ ਕੰਮ ਤਾਂ ਕਰਨਾ ਹੀ ਹੈ, ਜੇ ਆਪਾਂ ਐਂ ਡਰੀ ਚੱਲਾਂਗੇ ਵੀ ਮੈਂ ਗਿਰੂੰਗੀ, ਮੇਰੇ ਸੱਟ ਲੱਗੂਗੀ, ਫਿਰ ਕੋਈ ਕੰਮ ਨਹੀਂ ਬਣਦਾ ਹੈਗਾ। ਮੈਂ ਹੈਲਪਰ ਦੀ ਵੇਟ ਕਰ ਰਹੀ ਸੀ ਵੀ ਆ ਜੂਗੀ ਤਾਂ ਦੋ ਜਣਿਆਂ ਨਾਲ ਕੰਮ ਸੌਖਾ ਵੀ ਹੋ ਜਾਂਦਾ ਹੈ ਨਾ, ਅਤੇ ਆਪਣਾ ਜੀਅ ਵੀ ਲੱਗਦਾ ਕੰਮ ਕਰਨ ਵਿੱਚ, ਕੰਮ ਜ਼ਿਆਦਾ ਵੀ ਹੋ ਜਾਂਦਾ। ਇੱਕ ਜਣਾ ਕੱਪੜਾ ਗਿੱਲਾ ਕਰ ਕਰ ਫੜਾਈ ਜਾਂਦਾ, ਦੂਜਾ ਮਾਰੀ ਜਾਂਦਾ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ। ਆਹ ਕਿਚਨ ਦੇ ਕੈਬੀਨੇਟਸ ਦੇ ਉੱਪਰ ਨਾ ਮੈਂ ਤਾਂ ਮੈਟ ਵਿਛਾਏ ਹੋਏ ਨੇ, ਜਿਹੜੇ ਫਲੋਰ ਮੈਟ ਹੁੰਦੇ ਨੇ, ਉਹ ਕੱਟ ਕਰਕੇ ਵਿਛਾਏ ਹੋਏ ਨੇ। ਆਹ ਦੇਖੋ ਡਸਟ ਉੱਪਰ ਕਿੰਨੀ, ਇਹ ਵੀ ਦੀਵਾਲੀ ਵੇਲੇ ਦੇ ਸਾਫ਼ ਕਰੇ ਹੋਏ ਨੇ। ਅਤੇ ਹੁਣ ਇਹਨਾਂ ਨੂੰ ਉਤਾਰੂੰਗੀ, ਉਤਾਰ ਕੇ ਨੀਚੇ ਫਿਰ ਧੋਊਂਗੀ। ਬਸ ਮੈਟਸ ਦਾ ਇੰਨਾ ਸੁੱਖ ਆ ਕਿ ਮੈਟਸ ਦੇ ਨੀਚੇ ਡਸਟ ਨਹੀਂ ਆਉਂਦੀ। ਜਦੋਂ ਮੈਂ ਮੈਟਸ ਨਹੀਂ ਲਗਾਏ ਸੀ ਨਾ, ਤਾਂ ਇਹ ਸਾਫ਼ ਕਰਨਾ ਬਹੁਤ ਔਖਾ ਸੀ, ਕਿਉਂਕਿ ਇਹ ਕਾਫੀ ਹਾਈਟ 'ਤੇ ਬਣੇ ਹੋਏ ਨੇਗੇ ਅਤੇ ਘੋੜੀ ਦੇ ਉੱਪਰ ਖੜ੍ਹ ਕੇ ਪਿੱਛੇ ਤੱਕ ਸਾਫ਼ ਕਰਨਾ ਬਹੁਤ ਔਖਾ। ਸਾਫ਼ ਛੇਤੀ ਹੋ ਜਾਂਦਾ ਕਿਉਂਕਿ ਮਾਈਕਾ ਲੱਗਿਆ ਹੋਇਆ ਸੀਗਾ, ਪਰ ਉੱਪਰ ਖੜ੍ਹ ਕੇ ਸਾਫ਼ ਕਰਨਾ ਥੋੜ੍ਹਾ ਕੰਫਰਟੇਬਲ ਨਹੀਂ ਸੀਗਾ। ਪਹਿਲਾਂ ਗਰਮ ਪਾਣੀ 'ਚ ਵਿੱਚ ਪਾ ਕੇ ਸਰਫ, ਗਰਮ ਪਾਣੀ ਵਾਲਾ ਕੱਪੜਾ ਮਾਰਦੇ ਹੁੰਦੇ ਸਰਫ ਵਾਲਾ, ਫਿਰ ਗਿੱਲਾ, ਫਿਰ ਸੁੱਕਾ। ਪਰ ਜਿਸ ਦਿਨ ਦੇ ਮੈਟ ਵਿਛਾਏ ਨੇ ਨਾ, ਉਸ ਦਿਨ ਦਾ ਮੈਨੂੰ ਬਹੁਤ ਜ਼ਿਆਦਾ ਸੌਖਾ ਹੋ ਗਿਆ। ਬਸ ਮੈਟਸ ਚੱਕੋ, ਨੀਚੇ ਉਤਾਰ ਕੇ ਧੋ ਅਤੇ ਫਿਰ ਦੁਬਾਰਾ ਫਿਰ ਲਗਾ ਦਿਓ। ਬਸ ਨੀਚੇ ਉਤਾਰ ਕੇ ਮੈਂ ਰੱਖ ਲੂੰਗੀ। ਦੇਖੋ ਉੱਪਰ ਸਾਫ਼ ਹੋ ਤਾਂ ਇੱਕ ਵਾਰ ਮੈਨੂੰ ਕੱਪੜਾ ਮਾਰਨਾ ਪਊਗਾ ਗਿੱਲੇ 'ਚ, ਬਸ ਇਕੱਲਾ ਗਿੱਲਾ ਕੱਪੜਾ ਮਾਰਨਾ ਪਊ, ਨੀਚੇ ਡਸਟ ਨਹੀਂ ਆਉਂਦੀ ਹੈਗੀ। ਹੁਣ ਮੈਂ ਲੈ ਗਈ ਸੀ ਮੈਟਸ ਨੂੰ ਚੱਕ ਕੇ ਬਾਹਰ ਲੈ ਗਈ ਸੀ। ਪਹਿਲਾਂ ਮੈਂ ਇਕੱਲੇ ਪਾਣੀ ਨਾਲ ਧੋਊਂਗੀ ਵੀ ਚਲੋ ਇਕੱਲੇ ਪਾਣੀ ਨਾਲ ਜਿਹੜੀ ਡਸਟ ਉੱਪਰ ਉੱਪਰ ਉਹ ਉਤਰ ਜੇ, ਉਸ ਤੋਂ ਬਾਅਦ ਫਿਰ ਮੈਂ ਸਰਫ ਨਾਲ ਧੋਊਂਗੀ। ਅਤੇ ਇਹਦੇ ਉੱਪਰ ਡਸਟ ਵੀ ਇਹੀ ਜਿਹੀ ਹੁੰਦੀ ਆ ਕਿਚਨ ਵਿੱਚ, ਚਿਕਨਾਈ ਜਿਹੀ, ਆਪਣੇ ਜਿਹੜੇ ਖਾਣਾ ਬਣਦਾ ਉਹਦੀ ਸਟੀਮ ਚੜ੍ਹ ਜਾਂਦੀ ਉੱਪਰ ਨਾ, ਉਹਦੇ ਵਿੱਚ ਜਾ ਕੇ ਉੱਤੇ ਜਮ੍ਹਾਂ ਹੋ ਜਾਂਦੀ, ਨਾਲ ਚਿਪਕ ਜਾਂਦੀ ਹੈ ਮੈਟਸ ਦੇ ਨਾਲ, ਧੂੰਏਂ ਨਾਲ, ਸਟੀਮ ਨਾਲ ਚਿਪਕ ਜਾਂਦੀ, ਸੁੱਕੀ ਡਸਟ ਵੀ ਨਹੀਂ ਹੁੰਦੀ ਹੈਗੀ। ਆਹ ਦੇਖੋ ਹੱਥ ਵੀ ਮੇਰੇ ਕਾਲੇ ਹੋ ਗਏ ਇਸ ਤਰ੍ਹਾਂ। ਜਿਸ ਦਿਨ ਮੈਂ ਫਲੋਰ ਮੈਟ ਕਿਚਨ ਉੱਪਰ ਲਗਾਏ ਨਾ ਕੈਬਨਿਟਸ ਉੱਪਰ, ਬਹੁਤ ਜ਼ਿਆਦਾ ਸੁੱਖ ਹੋ ਗਿਆ। ਅੱਗੇ ਸਾਫ਼ ਕਰਨੇ ਵੀ ਔਖੇ ਸੀ ਅਤੇ ਹੁਣ ਮੈਟਸ ਉਤਾਰੋ ਅਤੇ ਇਹ ਧੋਣੇ ਵੀ ਸੌਖੇ ਨੇ ਬਹੁਤ ਜ਼ਿਆਦਾ। ਅਤੇ ਅੰਦਰ ਵੀ ਮੈਂ ਕਬਰਡਸ ਦੇ ਅੰਦਰ, ਕਿਚਨ ਕੈਬੀਨੇਟਸ ਦੇ ਅੰਦਰ ਵੀ ਵਿਛਾਏ ਹੋਏ ਨੇ, ਅਤੇ ਕਿਚਨ ਕੈਬੀਨੇਟਸ ਅੰਦਰੋਂ ਕਲੀਨ ਕਰਨੇ ਬਹੁਤ ਈਜ਼ੀ ਨੇ, ਚੱਕਣ ਦੀ ਵੀ ਲੋੜ ਨਹੀਂ, ਜਸਟ ਇਹਨਾਂ ਦੇ ਉੱਪਰ ਗਿੱਲਾ ਕੱਪੜਾ ਮਾਰੋ ਹਲਕਾ ਜਿਹਾ ਅਤੇ ਬਹੁਤ ਛੇਤੀ ਈਜ਼ੀਲੀ ਸਾਫ਼ ਹੋ ਜਾਂਦੇ ਨੇ। ਆਪਣੇ ਕੈਬੀਨੇਟਸ ਦੇ ਅੰਦਰ ਸਕਰੈਚ ਵੀ ਨਹੀਂ ਆਉਂਦੇ, ਇਹ ਇਕੱਠੇ ਵੀ ਨਹੀਂ ਹੁੰਦੇ ਅਖਬਾਰ ਵਾਂਗ ਵੀ ਜਿਵੇਂ ਅਖਬਾਰ ਇਕੱਠਾ ਹੋ ਜਾਂਦਾ ਹੈ ਨਾ, ਇਕੱਠੇ ਵੀ ਨਹੀਂ ਹੁੰਦੇ, ਬਦਲਣ ਦੀ ਲੋੜ ਵੀ ਨਹੀਂ ਪੈਂਦੀ। ਇੱਕ ਵਾਰ ਤੁਸੀਂ ਪੈਸਾ ਲਾਓ ਅਤੇ ਸਾਲੋ ਸਾਲ ਚੱਲਣ ਵਾਲੀ ਚੀਜ਼ ਹੈ, ਇਹ ਖਰਾਬ ਵੀ ਨਹੀਂ ਹੁੰਦੇ। ਇਹ ਆਪਾਂ ਕੱਪੜਿਆਂ ਵਾਲੇ ਕਬਰਡ 'ਚ ਵੀ ਲਗਾ ਸਕਦੇ ਹਾਂ ਨਾ, ਕਿਚਨ ਕੈਬੀਨੇਟਸ 'ਚ ਵੀ ਲਗਾ ਸਕਦੇ ਹਾਂ, ਕਿਤੇ ਮਰਜ਼ੀ ਲਗਾ ਲਓ ਤੁਸੀਂ ਇਹ। ਅਤੇ ਬਹੁਤ ਹੀ ਜ਼ਿਆਦਾ ਆਰਾਮਦਾਇਕ ਚੀਜ਼ ਹੈ, ਯਾਨੀ ਕਿ ਸੁੱਖ ਜਿਹਾ ਪੈ ਜਾਂਦਾ ਆਪਾਂ ਨੂੰ ਉਹ ਚੀਜ਼ ਜਿਹੜੇ ਆਪਾਂ ਵਰਤਣ ਲੱਗ ਜਾਈਏ। ਮੈਨੂੰ ਤਾਂ ਇਹ ਪਰਸਨਲੀ ਇਹਦਾ ਰਿਵਿਊ ਬਹੁਤ ਵਧੀਆ ਲੱਗਿਆ। ਅਤੇ ਧੋ ਕੇ ਮੈਂ ਤਾਂ ਤਾਰ 'ਤੇ ਇਹ ਪਾ ਤੇ, ਫਿਰ ਨਾ ਸਵੇਰੇ ਆਊਗੀ ਹੈਲਪਰ, ਉਹਦੀ ਹੈਲਪ ਲੈ ਕੇ ਫਿਰ ਉੱਪਰ ਲਗਵਾਉਂਗੀ ਦੁਬਾਰੇ ਮੈਂ ਇਹ। ਇੱਕ ਵਾਰ ਧੋ ਕੇ ਬਾਅਦ ਸ਼ਾਮ ਨੂੰ ਸੁੱਕ ਕੇ ਫਿਰ ਅੰਦਰ ਲੈ ਜਾਊਂਗੀ। ਅੱਜ ਬਸ ਮੈਂ ਵੀ ਕਿਚਨ ਦਾ ਛੇੜਾ ਜਿਹਾ ਛੇੜ ਲਵਾਂ, ਚਲੋ ਸਫਾਈ ਸ਼ੁਰੂ ਕਰੀਏ। ਤਾਂ ਅੱਜ ਅਸੀਂ ਕਿਚਨ 'ਚ ਘੜਾ ਵੀ ਲਗਾ ਲਿਆ ਪਾਣੀ ਲਈ। ਫਰਿੱਜ ਵਾਲਾ ਪਾਣੀ ਅਸੀਂ ਪੀਂਦੇ ਨਹੀਂ, ਲਾਸਟ ਈਅਰ ਨਹੀਂ ਪੀਤਾ ਹੀ ਦਵਿੰਦਰ ਨੇ, ਮੈਂ ਤਾਂ ਬਹੁਤ ਸਾਲਾਂ ਤੋਂ ਛੱਡਿਆ ਹੋਇਆ ਪੀਣਾ। ਅਤੇ ਘੜਾ ਲਗਾ ਲਿਆ, ਅੱਜ ਘੜੇ ਵਾਲਾ ਪਾਣੀ ਪੀਆ ਕਰਾਂਗੇ।
ਹੁਣ ਮੈਂ ਕੰਮ ਕਰਕੇ ਥੱਕ ਚੁੱਕੀ ਸੀ, ਦਿਲ ਕਰ ਰਿਹਾ ਸੀ ਅੰਦਰੋਂ ਕੰਮ ਕਰਨ ਨੂੰ, ਪਰ ਮੈਂ ਕਿਹਾ ਜੇ ਹੋਰ ਕੰਮ ਕਰ ਲਿਆ ਨਾ, ਮੈਂ ਬਹੁਤ ਜ਼ਿਆਦਾ ਥੱਕ ਜਾਣਾ, ਢੂਹੀ ਨੂੰ ਪ੍ਰੋਬਲਮ ਨਾ ਆ ਜੇ। ਅਤੇ ਇਸ ਕਰਕੇ ਫਿਰ ਮੈਂ ਕਿਹਾ ਬਸ ਹੁਣ। ਅਤੇ ਹੁਣ ਮੈਂ ਆਪਣੇ ਲਈ ਬਣਾਈ ਸੀ ਕੋਲਡ ਕੌਫੀ, ਪੀ ਰਹੀ ਹਾਂ ਕੋਲਡ ਕੌਫੀ, ਫਿਰ ਮੈਂ ਜਾਊਂਗੀ ਵਾਕ ਕਰਨ। ਟਾਈਮ ਹੋ ਰਿਹਾ 7:45 ਦਾ। ਖਾਣੇ ਦੀ ਤਿਆਰੀ ਮੈਂ ਕਰੀ, ਸੈਟਅਪ ਸਾਰਾ ਤਿਆਰ ਕਰੀ, ਸਬਜ਼ੀ ਗਰਮ ਰੱਖੀ ਸਲੋ ਕਰਕੇ। ਸਵੇਰੇ ਬਣਾਈ ਸੀ ਰਾਜਮਾਂਹ, ਰਾਜਮਾਂਹ ਦੀ ਸਬਜ਼ੀ ਪਈ ਹੈ, ਹੋਰ ਨਹੀਂ ਮੈਂ ਕਿਹਾ ਬਣਾਉਂਗੀ, ਯੂਜ਼ ਕਰੋ, ਪਹਿਲੇ ਹੀ ਖਾਓ। ਸੈਲਡ ਕੱਟ ਕੇ ਇੱਥੇ ਰਹੀ ਦਵਿੰਦਰ ਤੋਂ ਮੈਂ ਆਪਣਾ ਖਾ ਰਹੀ ਹਾਂ ਹੌਲੀ ਹੌਲੀ, ਵੀ ਖਾਣੇ ਤੋਂ ਪਹਿਲਾਂ ਪਹਿਲਾਂ ਖਾ ਲਾਂ। ਮੈਂ ਆਪਣਾ ਖਾਣ ਪੀਣ, ਆਪਣੀ ਡਾਈਟ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਕਿ ਮੈਂ ਬ੍ਰੇਕਫਾਸਟ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਕਿ ਤੁਹਾਡੇ ਮਨ 'ਚ ਵਹਿਮ ਨਾ ਰਹੇ ਪਤਾ ਨਹੀਂ ਵੀ ਕੀ ਖਾਣਾ ਪੈਂਦਾ ਆਪਾਂ ਨੂੰ weight ਘਟਾਉਣ ਵਾਸਤੇ। ਘਰ ਦਾ ਹੀ ਖਾਣਾ ਖਾਣਾ ਪੈਂਦਾ ਆਪਾਂ ਨੂੰ, ਪਰ ਥੋੜ੍ਹਾ ਜਿਹਾ ਹੈਲਦੀ ਆਪਸ਼ਨ ਰੱਖਣੀ ਪੈਂਦੀ ਹੈ ਨਾ। ਇਹ ਨਹੀਂ ਵੀ ਸਾਰਾ ਦਿਨ ਤੁਸੀਂ ਤਿੰਨ ਟਾਈਮ ਰੋਟੀਆਂ ਹੀ ਖਾਈ ਚੱਲੋ। Healthy option, protein rich diet ਲੈਣੀ ਪੈਂਦੀ ਹੈ। ਤਾਂ ਹੀ ਮੇਰਾ ਇਹੀ ਮਕਸਦ ਹੁੰਦਾ ਮੈਂ ਆਪਣੀ ਡਾਈਟ ਤੁਹਾਡੇ ਨਾਲ ਸ਼ੇਅਰ ਕਰਦੀ, ਆਪਣਾ ਫੂਡ ਤੁਹਾਡੇ ਨਾਲ ਸ਼ੇਅਰ ਕਰਦੀ ਵੀ ਮੈਂ ਕੀ ਲੈ ਰਹੀ ਹਾਂ, ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਹੋ ਸਕੇ ਵੀ ਆਪਾਂ ਕੀ ਖਾਣਾ। ਵੈਸੇ ਸੋਸ਼ਲ ਮੀਡੀਆ ਹੈਗਾ ਹੈਲਪ ਕਰਨ ਨੂੰ, ਬਹੁਤ ਸਾਰੇ ਵੀਡੀਓਜ਼, ਬਹੁਤ ਸਾਰੇ ਚੈਨਲਸ ਇਹ ਹੈਗੇ ਨੇ। ਜੇ ਤੁਸੀਂ ਇੱਕ ਵਾਰ ਵੀਡੀਓਜ਼ ਦੇਖੋਗੇ, ਚੈਨਲ ਦੇਖੋਗੇ, ਤੁਹਾਨੂੰ ਆਈਡੀਆ ਜ਼ਰੂਰ ਮਿਲੂ, ਕੁਛ ਨਾ ਕੁਛ ਤੁਹਾਨੂੰ ਜ਼ਰੂਰ ਸਮਝ ਆਊਗਾ ਵੀ ਆਪਾਂ ਨੂੰ ਕੀ ਲੈਣਾ ਚਾਹੀਦਾ। ਪਰ ਰੋਟੀ, ਕਣਕ ਦੀ ਰੋਟੀ ਜ਼ਰੂਰ ਅਵੋਇਡ ਕਰਿਆ ਕਰੋ, ਨਾ ਲਿਆ ਕਰੋ ਜੇ ਤੁਸੀਂ weight loss ਕਰਨਾ ਤਾਂ। ਹੁਣ ਮੈਂ weight maintain ਕਰ ਰਹੀ ਹਾਂ, ਮੈਂ ਕਣਕ ਦੀ ਰੋਟੀ ਮੈਂ ਖਾਂਦੀ ਹਾਂ, ਪਰ ਦੁਪਹਿਰੇ ਇੱਕ ਟਾਈਮ ਖਾਂਦੀ ਹਾਂ, ਰਾਤ ਨੂੰ ਮੈਂ ਕਦੇ ਕਦੇ ਖਾਂਦੀ ਹਾਂ। ਵੀਕ 'ਚ ਦੋ ਜਾਂ ਤਿੰਨ ਵਾਰ ਖਾਂਦੀ ਹਾਂ, ਜਾਂ ਬਾਹਰ ਅੰਦਰ ਜਾਂਦੇ ਫਿਰ ਮੈਂ ਦੋ ਵਾਰ ਵੀ ਰੋਟੀ ਖਾ ਲੈਂਦੀ ਹਾਂ ਦਿਨ ਵਿੱਚ, ਪਰ ਖਾਂਦੀ ਇੱਕ ਫੁਲਕਾ ਹੁੰਦੀ ਹਾਂ। ਸੈਲਡ ਜ਼ਰੂਰ ਨਾਲ ਖਾਂਦੀ ਹਾਂ, ਦਾਲ ਸਬਜ਼ੀ ਖਾਂਦੀ ਹਾਂ, ਫੁਲਕਾ ਮੈਂ ਇੱਕੋ ਹੀ ਖਾਂਦੀ, ਇੱਕ ਤੋਂ ਵੱਧ ਨਹੀਂ ਖਾਂਦੀ ਹੈਗੀ। ਸੋ ਜੀ ਹੁਣ ਕਰਦੇ ਹਾਂ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।